ਮੈਨੂੰ ਚੋਰੀ ਦੇ ਇਲਜ਼ਾਮ ਦੇ ਵਿੱਚ ਫੜ ਰਹੇ ਸੀਗੇ ਨਜਾਇਜ਼ ਜੀ ਸਰ।
ਮੰਗਲਵਾਰ ਰਾਤ ਨੂੰ ਨਾ ਮੇਰੇ ਭਰਾ ਨੂੰ ਕੁੱਟਿਆ ਦਸ ਤੋਂ ਬਾਰਾਂ ਬੰਦਿਆਂ ਨੇ।
ਇਹਨਾਂ ਨੇ ਮੈਨੂੰ ਫੜਿਆ, ਮੈਨੂੰ ਕੁੱਟਣਾ ਸ਼ੁਰੂ ਕਰਤਾ ਵੀ ਤੂੰ ਚੋਰੀ ਕੀਤੀ ਆ। ਉਹ ਪਹਿਲੋਂ ਹੀ ਉਹ ਸਿਖਾ ਕੇ ਲੈ ਆਏ ਲੇਡੀਜ਼ ਨੂੰ ਜੀ, ਤੂੰ ਇਦਾਂ ਕਹਿ ਦੇਣਾ ਵੀ ਇਹੀ ਮੁੰਡਾ ਹੈ ਬਸ। ਉਹਨਾਂ ਨੇ ਲੇਡੀਜ਼ ਨੇ ਮੇਰਾ ਨਾਂ ਲੈਤਾ ਵੀ ਇਹੀ ਹੈ ਜੀ। ਉਹਨਾਂ ਨੇ ਮੈਨੂੰ ਕੁਝ ਨਹੀਂ ਪੁੱਛਿਆ, ਨਹੀਂ ਦੱਸਿਆ ਨਹੀਂ, ਮੈਨੂੰ ਕੁੱਟਣਾ ਸ਼ੁਰੂ ਕਰ।
ਜਦੋਂ ਇਹ ਛਡਾਇਆ ਜਾ ਕੇ ਕਾਰਨ ਪੁੱਛਿਆ ਵੀ ਕਿ ਕਿਸ ਗੱਲ ਤੋਂ ਬਈ ਕੁੱਟ ਰਹੇ ਆ, ਇਹ ਕਹਿੰਦੇ ਆ ਵੀ ਬਿੱਟੂ ਕੇ ਨਾਲ ਦੇ ਗਲੀ 'ਚ ਜਿਹੜਾ ਘਰ ਹੈਗਾ ਉੱਥੇ ਇਹਨੇ ਚੋਰੀ ਕੀਤੀ ਚੋਰੀ ਕੀਤੀ ਆ।
ਜਦੋਂ ਕੁੱਟ ਰਹੇ ਸੀ ਸਰ, ਬਾਅਦ ਦੇ ਵਿੱਚ ਮੈਨੂੰ ਫੜ ਕੇ ਲੈ ਗਏ ਥਾਣੇ ਦੇ ਵਿੱਚ। ਸਿਵਲ ਵਰਦੀ ਵਿੱਚ ਦੋ ਜਣੇ ਆਏ ਸੀਗੇ, ਮੈਨੂੰ ਪਤਾ ਨਹੀਂ ਸੀਗਾ ਮੁਲਾਜ਼ਮ ਆ ਜਾਂ ਕੌਣ ਆ। ਉਹ ਮੈਨੂੰ ਦੋ ਨੰਬਰ ਸਿਟੀ ਦੇ ਵਿੱਚ ਲੈ ਗਏ ਸਰ। ਉਹਨਾਂ ਨੇ ਜਾ ਕੇ ਮੈਨੂੰ ਜੇਲ੍ਹ ਚੋਂ ਬੰਦ ਕਰਤਾ। ਉਸ ਤੋਂ ਬਾਅਦ ਮੈਂ ਛੇ ਦਿਨ ਹੋ ਗਏ ਮੈਨੂੰ ਉੱਥੇ ਬੈਠੇ ਹੋਏ ਨੂੰ ਜੀ, ਅੱਜ ਛੇਵਾਂ ਦਿਨ ਆ।
ਇਹਦੇ ਗੰਭੀਰ ਸੱਟਾਂ ਵੱਜੀਆਂ, ਕੋਈ ਇਹਨਾਂ ਨੇ ਜਾਂਚ ਪੜਤਾਲ ਨਹੀਂ ਕਰਾਈ, ਕੋਈ ਇਹਨਾਂ ਨੇ ਸਰਕਾਰੀ ਹਸਪਤਾਲ ਦਾਖਲ ਨਹੀਂ ਕਰਾਇਆ ਹੈਗਾ।
ਥਾਣੇ ਸਿਟੀ ਸਾਊਥ ਦਾ ਮਾਮਲਾ ਹੈ। ਇਹਦੇ ਵਿੱਚ ਅ, ਜਿਹੜਾ ਸੀ ਹਰਮਨ ਸਿੰਘ ਪੁੱਤਰ ਹਰਦੇਵ ਸਿੰਘ ਏ, ਮੋਨਾ ਚੌਂਕ ਦਾ ਹੀ, ਇਹਦੀ ਇਹਦੇ ਘਰੇ ਚੋਰੀ ਹੋਈ ਸੀ ਅ, ਕੋਈ ਦੋ ਤਿੰਨ ਦਿਨ ਪਹਿਲਾਂ। ਉਹ ਚੋਰੀ ਦੇ ਸਬੰਧ ਵਿੱਚ ਉਹਨੇ ਇਹਦਾ ਨਾਮ ਲਾਇਆ ਸੀ ਜਿਹੜਾ ਇਹ ਬਬਲਜੀਤ ਸਿੰਘ ਹੈ, ਤੇ ਇਹਦੇ ਕਰਕੇ ਇਹਨੂੰ ਜਿਹੜਾ ਥਾਣੇ ਬ- ਜਿਹੜਾ ਲੈ ਕੇ ਆਂਦਾ ਸੀ ਜੀ।
ਆਹ ਚਾਰ ਪੰਜ ਦੁਕਾਨਾਂ ਭੋਨਾ ਚੌਂਕ 'ਚ, ਉਹਨਾਂ ਨੂੰ ਵੀ ਨਹੀਂ ਪਤਾ ਵੀ ਚੋਰੀ ਹੋਈ ਹੈ ਕਿ ਨਹੀਂ ਹੋਈ ਹੈ।
ਦਾ ਭਰਾ ਇਹ ਹਰਜਿੰਦਰ ਸਿੰਘ, ਇਹ ਜਿਹੜਾ ਇਹਦੇ ਉੱਪਰ ਚੜ ਗਿਆ ਸੀ, ਲੈ ਮੇਰੇ ਭਰਾ ਨੂੰ ਜਿਹੜਾ ਗਲਤ ਜਿਹੜਾ ਥਾਣੇ ਬਿਠਾਇਆ ਹੈ। ਤੇ ਉਹਦੇ ਵਿੱਚ ਅਸੀਂ ਜਿਹੜਾ ਸਾਰੇ ਜਿਹੜਾ ਹੈਗਾ ਵੈਰੀਫਾਈ ਕਰਕੇ ਜੋ ਵੀ ਹੈਗਾ ਉਹ ਤੱਥ ਸਾਹਮਣੇ ਲਿਆਵਾਂਗੇ ਜੀ।
ਕੀ ਤੁਹਾਡਾ ਜੀ?
ਮੇਰਾ ਨਾਮ ਸਰ ਬਬਲਜੀਤ ਸਿੰਘ ਹੈ ਜੀ।
ਅ, ਬਬਲਜੀਤ, ਅੱਜ ਤੁਹਾਡਾ ਭਾਈ ਪੋਲ ਤੇ ਚੜਿਆ ਸੀਗਾ, ਹਜ਼ਾਰਾਂ ਦੀ ਗਿਣਤੀ ਲੋਕ ਇੱਥੇ ਪਹੁੰਚੇ, ਕੀ ਕਾਰਨ ਕੀ ਸੀਗਾ? ਮੈਂ
ਕਾਰਨ ਸੀ ਸਰ, ਮੈਨੂੰ ਚੋਰੀ ਦੇ ਇਲਜ਼ਾਮ ਦੇ ਵਿੱਚ ਫੜ ਰਹੇ ਸੀਗੇ ਨਜਾਇਜ਼ ਜੀ ਸਰ। ਮੈਂ ਆਪਦੇ ਘਰੋਂ ਆ ਰਿਹਾ ਸੀ, ਰਾਤ ਦਾ ਟਾਈਮ ਸੀ, ਮੈਂ ਆਪਦੇ ਘਰੋਂ ਆਇਆ ਸਰ ਬਿੱਲੇ ਨਾਈ ਦੀ ਦੁਕਾਨ ਤੇ ਸ਼ੇਪ ਕਰਾਉਣ। ਰਾਹ ਦੇ ਵਿੱਚ ਮਾ- ਰਾਹ 'ਚ ਮੁੰਡੇ ਖੜੇ ਹੋਏ ਸੀ, ਗੋਰਾ ਸ- ਗੋਰਾ ਖੜਾ ਹੋਇਆ ਸੀਗਾ ਜੀ, ਇਹਦਾ ਭਰਾ ਖੜਾ ਹੋਇਆ ਸੀਗਾ, ਦੋ ਚਾਰ ਪੰਜ ਜਣੇ ਇਹਦੇ ਨਾਲ ਹੋਰ ਸੀਗੇ ਸਰ। ਇਹਨਾਂ ਨੇ ਮੈਨੂੰ ਫੜਿਆ, ਮੈਨੂੰ ਕੁੱਟਣਾ ਸ਼ੁਰੂ ਕਰਤਾ ਵੀ ਤੂੰ ਚੋਰੀ ਕੀਤੀ ਆ। ਉਹ ਪਹਿਲੋਂ ਹੀ ਉਹ ਸਿਖਾ ਕੇ ਲੈ ਆਏ ਲੇਡੀਜ਼ ਨੂੰ ਜੀ, ਤੂੰ ਇਦਾਂ ਕਹਿ ਦੇਣਾ ਵੀ ਇਹੀ ਮੁੰਡਾ ਹੈ ਬਸ। ਉਹਨਾਂ ਨੇ ਲੇਡੀਜ਼ ਨੇ ਮੇਰਾ ਨਾਂ ਲੈਤਾ ਵੀ ਇਹੀ ਹੈ ਜੀ। ਉਹਨਾਂ ਨੇ ਮੈਨੂੰ ਕੁਝ ਨਹੀਂ ਪੁੱਛਿਆ, ਨਹੀਂ ਦੱਸਿਆ ਨਹੀਂ, ਮੈਨੂੰ ਕੁੱਟਣਾ ਸ਼ੁਰੂ ਕਰਤਾ। ਮੈਂ ਉਹਨਾਂ ਨੂੰ ਕਿਹਾ ਸਰ ਕੈਮਰੇ ਲੱਗੇ ਆ ਇੰਨੇ ਵੀਰੇ, ਵੀ ਤੁਸੀਂ ਕੈਮਰੇ ਖਿਲਾ ਲਓ ਇੱਕ ਵਾਰੀ, ਤੁਸੀਂ ਜੋ ਕਹੋਗੇ ਉਹੀ ਆਪਾਂ ਕਰ ਲਾਂਗੇ। ਉਹਨਾਂ ਨੇ ਮੇਰੀ ਇੱਕ ਵੀ ਨਹੀਂ ਸੁਣੀ ਸਰ ਗੱਲ, ਉਹਨਾਂ ਨੇ ਬਸ ਮੈਨੂੰ ਕੁੱਟਣਾ ਸ਼ੁਰੂ ਕਰਤਾ।
ਤੇ ਪੁਲਿਸ ਦੇ ਉੱਤੇ ਕੀ ਇਲਜ਼ਾਮ ਲਾਇਆ ਹੋਇਆ?
ਉਸ ਤੋਂ ਬਾਅਦ ਕੀ ਹੋਇਆ?
ਪੁਲਿਸ ਨੇ ਕੀ ਕੀਤਾ?
ਪੁਲਿਸ ਨੇ ਸਰ ਮੈਨੂੰ ਉਦ- ਉਸ ਤੋਂ ਬਾਅਦ ਮੈਨੂੰ ਰਾ- ਜਦੋਂ ਕੁੱਟ ਰਹੇ ਸੀ ਸਰ, ਬਾਅਦ ਦੇ ਵਿੱਚ ਮੈਨੂੰ ਫੜ ਕੇ ਲੈ ਗਏ ਥਾਣੇ ਦੇ ਵਿੱਚ। ਸਿਵਲ ਵਰਦੀ ਦੇ ਵਿੱਚ ਦੋ ਜਣੇ ਆਏ ਸੀਗੇ, ਮੈਨੂੰ ਪਤਾ ਨਹੀਂ ਸੀਗਾ ਮੁਲਾਜ਼ਮ ਆ ਜਾਂ ਕੌਣ ਆ। ਉਹ ਮੈਨੂੰ ਦੋ ਨੰਬਰ ਸਿਟੀ ਦੇ ਵਿੱਚ ਲੈ ਗਏ ਸਰ। ਉਹਨਾਂ ਨੇ ਜਾ ਕੇ ਮੈਨੂੰ ਜੇਲ੍ਹ ਚੋਂ ਬੰਦ ਕਰਤਾ। ਉਸ ਤੋਂ ਬਾਅਦ ਮੈਂ ਛੇ ਦਿਨ ਹੋ ਗਏ ਮੈਨੂੰ ਉੱਥੇ ਬੈਠੇ ਹੋਏ ਨੂੰ ਜੀ, ਅੱਜ ਛੇਵਾਂ ਦਿਨ ਆ। ਕੋਈ ਮੇ ਛੇਵਾਂ ਦਿਨ ਹੈ ਜੀ ਸਰ ਅੱਜ।
ਕਿੰਨੇ ਦਿਨ ਤੁਹਾਨੂੰ ਰੱਖਿਆ ਉਹਨਾਂ ਨੇ? ਛੇ ਦਿਨਾਂ ਦੇ ਵਿੱਚ ਤੁਹਾਡੇ ਉੱਪਰ ਕੋਈ ਐਫ ਆਈ ਆਰ, ਕੋਈ ਰੋਜ਼ਨਾਮਾ ਕੱਟਿਆ ਤੁਹਾਡਾ?
ਕੋਈ ਨਹੀਂ ਜੀ ਸਰ, ਉਹੀ ਮੈਂ ਤੁਹਾਨੂੰ ਦੱਸਣ ਲੱਗਾ, ਮੇਰੇ ਤੇ ਕੋਈ ਨਹੀਂ ਐਫ ਆਈ ਆਰ ਕੋਈ ਨਹੀਂ ਕੱਟੀ ਜੀ ਸਰ।
ਅੱਛਾ, ਤੁਸੀਂ ਗੱਲ ਕਰ ਰਹੇ ਹੋ ਸੀਸੀਟੀਵੀ ਦੀ, ਸੀਸੀਟੀਵੀ ਉੱਥੇ ਲੱਗੀ ਸੀ, ਕੋਈ ਸਾਹਮਣੇ ਆਇਆ, ਕੋਈ ਦੇਖਿਆ?
ਨਹੀਂ ਜੀ ਸਰ, ਉਹ ਕਹਿੰਦੇ ਹੈ ਹੀ ਨਹੀਂ, ਤੇਰੀ ਵੀਡੀਓ ਹੈ ਨਹੀਂ ਕਹਿੰਦੇ। ਮੈਂ ਨਾਲੇ ਖੁਦ ਉਹਨਾਂ ਨੂੰ ਕਹਿੰਦਾ ਰਿਹਾ, ਤੁਸੀਂ ਵੀਡੀਓ ਖਿਲਾ ਲਓ, ਜੇ ਮੈਂ ਵੀਡੀਓ ਦੇ ਵਿੱਚ ਹੋਊਂਗਾ ਤੁਸੀਂ
ਹੁਣ ਅੱਜ
ਕਾਰਨ ਕੀ ਹੈ
ਜੋ ਮਰਜ਼ੀ ਕਰ ਦਿਓ।
ਅੱਜ ਕੀ ਅੱਜ ਕਿਵੇਂ ਹੋਇਆ?
ਫਿਰ, ਕਿਉਂ ਤੁਹਾਨੂੰ ਹੀ ਕਿਉਂ ਫਸਾਇਆ ਗਿਆ, ਕਾਰਨ ਕੀ ਹੈ?
ਕਾਰਨ ਹੈ ਜੀ ਸਰ ਆਹ ਗੋਰਾ, ਕਾਰਨ ਹੈ ਇਹ ਗੈਂਗਸਟਰ ਜਿਹੜੇ ਆ ਗੋਰਾ ਜੀ।
ਅੱਜ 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 ਕੀ ਕਰ ਅੱਜ ਕੀ ਹੋਇਆ ਤੁਹਾਡੇ ਨਾਲ? ਅੱਜ ਕਿਵੇਂ ਛੱਡਿਆ ਤੁਹਾਨੂੰ ਉਹਨਾਂ ਨੇ?
ਹਾਂਜੀ, ਅੱਜ ਮੈਨੂੰ ਛੱਡਣ ਦੀ ਵਜ੍ਹਾ ਹੋ ਗਈ, ਮੇਰਾ ਭਰਾ ਟਾਵਰ ਤੇ ਚੜਿਆ ਜੀ, ਤਾਂ ਕਰਕੇ ਮੈਨੂੰ ਪੁਲਿਸ ਨੂੰ ਲਿਆਉਣਾ ਪਿਆ ਇੱਥੇ।
ਅੱਜ ਕਿਵੇਂ ਛੱਡਿਆ ਪੁਲਿਸ ਨੇ ਤੁਹਾਨੂੰ? ਤੇ ਤੁਹਾਡੇ ਬਿਆਨ ਹੋ ਗਏ ਅੱਜ?
ਹਾਂਜੀ ਸਰ, ਪੁਲਿਸ ਨੇ ਸਰ ਸਾਨੂੰ ਕਿਹਾ ਹੈ ਵੀ ਪੂ- ਤੁਹਾਡੀ ਪੂਰੀ ਕਾਰਵਾਈ ਕੀਤੀ ਜਾਊਗੀ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਊਗੀ।
ਕੀ ਕਿਹਾ ਤੁਹਾਨੂੰ ਪੁਲਿਸ ਵਾਲਿਆਂ ਨੇ ਹੁਣ?
ਸਿੰਘ।
ਸਰ, ਅੱਜ ਕੀ ਗੱਲ ਹੋਈ, ਘਟਨਾ ਕੀ ਵਾਪਰੀ, ਤੁਹਾਨੂੰ ਅਹ, ਪੁਲ ਤੇ ਚੜ੍ਹਨਾ ਪਿਆ, ਕੀ ਕਾਰਨ?
ਵੀਰ ਜੀ, ਮੰਗਲਵਾਰ ਰਾਤ ਨੂੰ ਨਾ ਮੇਰੇ ਭਰਾ ਨੂੰ ਕੁੱਟਿਆ ਦਸ ਤੋਂ ਬਾਰਾਂ ਬੰਦਿਆਂ ਨੇ। ਉਹਨਾਂ ਦੇ ਵਿੱਚ ਦੋ ਪ- ਦੋਵਾਂ ਨੂੰ, ਤਿੰਨਾਂ ਨੂੰ ਮੈਂ ਜਾਣਦਾ ਏ। ਦੋ ਤਾਂ ਹੈਗੇ ਆ ਬਿੱਟੂ ਸਿਪਾਹੀ ਦੇ ਮੁੰਡੇ, ਦੋ ਤਾਂ ਬਿੱਟੂ ਸਿਪਾਹੀ ਦੇ ਮੁੰਡੇ ਹੈਗੇ ਆ, ਇੱਕ ਦਾ ਨਾਂ ਨਵੀ ਆ ਤੇ ਇੱਕ ਦਾ ਨਾਂ ਹੈਗਾ ਕਾ- ਗੋਰਾ। ਇਹਨਾਂ ਨੇ ਬੰਦੇ ਸੱਦ ਕੇ ਇਹਨੂੰ ਕੁੱਟਿਆ। ਜਦੋਂ ਸਾਨੂੰ ਪਤਾ ਲੱਗਾ, ਰਾਤ ਨੂੰ ਪਤਾ ਲੱਗਾ ਵੀ ਸਾਡੇ ਭਰਾ ਨੂੰ ਕੁੱਟੇ ਕੁੱਟੀ ਜਾਂਦੇ ਆ, ਮੈਂ ਤੇ ਮੰਮੀ ਆਏ। ਇਹ ਵਿਚਾਰਾ ਬਿੱਟੂ ਕੀ ਦੁਕਾਨ ਤੋਂ ਬਚ ਬੁੱਝ ਕੇ ਇਹਨਾਂ ਤੋਂ ਨਿਕਲਿਆ, ਭੱਜ ਕੇ ਨਿਕਲਿਆ ਤੇ ਗਾਂਹ ਜੀਤੇ ਐਮਸੀ ਦੇ ਘਰ ਕੋਲੇ ਇਹਨਾਂ ਨੇ ਘੇਰ ਲਿਆ, ਕੁੱਟੀ ਜਾਂਦੇ ਸੀ। ਜਿਸ ਟਾਈਮ ਅਸੀਂ ਪਹੁੰਚੇ, ਕੁੱਟੀ ਜਾਂਦੇ ਸੀ ਜੀਤੇ ਐਮਸੀ ਦੇ ਘਰ ਦੇ ਕੋਲੇ। ਜਦੋਂ ਇਹ ਛਡਾਇਆ, ਜਾ ਕੇ ਕਾਰਨ ਪੁੱਛਿਆ ਵੀ ਕਿ ਕਿਸ ਗੱਲ ਤੋਂ ਬਈ ਕੁੱਟ ਰਹੇ ਆ, ਇਹ ਕਹਿੰਦੇ ਆ ਵੀ ਬਿੱਟੂ ਕੇ ਨਾਲ ਦੇ ਗਲੀ 'ਚ ਜਿਹੜਾ ਘਰ ਹੈਗਾ, ਉੱਥੇ ਇਹਨੇ ਚੋਰੀ ਕੀਤੀ ਚੋਰੀ ਕੀਤੀ ਆ। ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡੇ ਕੋਲੇ ਕੈਮਰੇ, ਉੱਥੇ ਕੈਮਰੇ ਲੱਗੇ ਆ, ਤੁਹਾਡੇ ਕੋਲੇ ਪ੍ਰੂਫ ਹੈਗੇ ਆ? ਕਹਿੰਦੇ ਜੀ ਹਾਂ, ਹੈਗੇ ਆ ਪ੍ਰੂਫ ਸਾਡੇ ਕੋਲੇ। ਮੈਂ ਕਿਹਾ ਚਲੋ, ਭੱਜਣ ਮੈਂ ਨਹੀਂ ਦਿੰਦਾ। ਮੈਂ ਇਹਨੂੰ ਫੜ ਲਿਆ, ਉਹਨਾਂ ਨੇ ਛੱਡਤਾ, ਮੈਂ ਇਹਨੂੰ ਫੜ ਲਿਆ ਤੇ ਮੈਂ ਕਿਹਾ ਜਦੋਂ ਕੈਮਰੇ, ਮੈਂ ਕਿਹਾ ਕੈਮਰੇ ਦਿਖਾਓ। ਜਦੋਂ ਇਹ ਕੈਮਰੇ ਕੈਮਰੇ ਮੈਂ ਕਿਹੜੇ ਕੈਮਰੇ ਦੇਖਣਾ, ਪੰਜ ਛੇ ਕੈਮਰੇ ਲੱਗੇ ਆ। ਕਹਿੰਦੇ ਜੀ ਉਹ ਤਾਂ ਕਿਸੇ ਕੈਮਰੇ 'ਚ ਆਇਆ ਨਹੀਂ ਹੈਗਾ। ਜਦੋਂ ਸਾਡੀ ਇਹਨਾਂ ਗੱਲਾਂ 'ਚ ਬਹਿਸਬਾਜ਼ੀ ਹੁੰਦੀ ਰਹੀ, ਬਿੱਟੂ ਦੇ ਵੱਡੇ ਮੁੰਡੇ ਨੇ ਫੋਨ ਲਾਇਆ ਗੋਰੇ ਨੇ, ਦੋ ਮਿੰਟ ਦੇ ਵਿੱਚ ਸਿਵਲ ਵਰਦੀ ਵਿੱਚ ਦੋ ਜਣੇ ਆਏ। ਸਾਨੂੰ ਨਹੀਂ ਪਤਾ ਪੁਲਿਸ ਵਾਲੇ ਸੀ, ਪਰ ਸਾਨੂੰ ਨਹੀਂ ਪਤਾ ਕੌਣ ਸੀ। ਇੱਕ ਦੇ ਪਿਸਟਲ ਪਾਇਆ ਹੋਇਆ ਸੀ, ਸਿਵਲ ਵਰਦੀ ਦੇ ਵਿੱਚ ਆਏ ਆ ਉਹ, ਇਹਨੂੰ ਫੜ ਕੇ ਲੈ ਗਏ। ਮੈਂ ਇਹਨਾਂ ਨੂੰ ਪੁੱਛਿਆ, ਵੀਰੇ ਕਿੱਥੇ ਲੈ ਕੇ ਚੱਲੇ ਆ? ਕਹਿੰਦੇ ਦੋ ਨੰਬਰ ਸਿਟੀ 'ਚ ਲੈ ਕੇ ਚੱਲੇ ਆ। ਇਹਦੇ ਗੰਭੀਰ ਸੱਟਾਂ ਵੱਜੀਆਂ, ਕੋਈ ਇਹਨਾਂ ਨੇ ਜਾਂਚ ਪੜਤਾਲ ਨਹੀਂ ਕਰਾਈ, ਕੋਈ ਇਹਨਾਂ ਨੇ ਸਰਕਾਰੀ ਹਸਪਤਾਲ ਦਾਖਲ ਨਹੀਂ ਕਰਾਇਆ ਹੈਗਾ ਗਾ। ਇੱਕ ਮੁੰਡਾ ਜਿਹੜਾ ਦੀਪਾ ਇਹਨਾਂ ਦੇ ਨਾਲ ਸੀ ਕੁੱਟਣ ਵਾਲਾ, ਉਹ ਕਹਿੰਦਾ ਮੈਂ ਦੇਖਿਆ ਇਹਨੂੰ, ਇਹਨੇ ਕਹਿੰਦਾ ਇੱਧਰ ਪਿੱਛੋਂ ਦੀ ਛਾਲ ਮਾਰੀ ਆ, ਇੱਧਰ ਇੱਧਰਲੇ ਪਾਸੇ ਕੰਧ ਹੈਗੀ, ਕਹਿੰਦਾ ਪਿੱਛੋਂ ਦੀ ਛਾਲ ਮਾਰੀ, ਉਹ ਦਸ ਤੋਂ ਬਾਰਾਂ ਫੁੱਟ ਦੀ ਕੰਧ ਆ, ਕਹਿੰਦਾ ਛਾਲ ਮਾਰ ਕੇ ਭੱਜ ਗਿਆ। ਇੱਕ ਕਹਿੰਦਾ ਗੱਡੀ ਵਾਲਾ ਵੀ ਉੱਥੇ ਖੜਾ ਹੋਇਆ ਸੀਗਾ, ਉਹ ਵੀ ਸੀਗਾ, ਉਹ- ਉਹਨੂੰ ਵੀ ਪਤਾ ਹੈ। ਮੈਂ ਕਿਹਾ ਉਹ ਬੰਦਾ ਕਿੱਥੇ ਹੈਗਾ? ਉਹ ਕਹਿੰਦਾ ਵੀ ਉਹ ਗਿਆ ਚਲਾ ਗੱਡੀ ਲੈ ਕੇ। ਮੈਂ ਕਿਹਾ ਚਲੋ ਠੀਕ।
ਅੱਛਾ, ਤੁਹਾਡੇ ਭਰਾ ਨੂੰ ਕਿੰਨੇ ਦਿਨ ਰੱਖਿਆ ਸੀ ਥਾਣੇ ਦੇ ਵਿੱਚ?
ਥਾਣੇ ਦੇ ਬਾਅਦ ਛੇਵਾਂ ਦਿਨ ਆ ਜੀ।
ਤੁਸੀਂ ਅਧਿਕਾਰੀਆਂ ਨੂੰ ਮਿਲੇ ਸੀ ਜਾ ਕੇ?
ਹਾਂਜੀ, ਮਿਲੇ ਸੀ ਜੀ। ਅਸੀਂ ਐਸਐਸਪੀ ਸਾਹਿਬ ਦੇ ਦਰਖਾਸਤ ਵੀ ਦਿੱਤੀ ਸੀਗੀ।
ਕੀ ਕਿਹਾ ਉਹਨਾਂ ਨੇ ਤੁਹਾਨੂੰ? ਕੀ
ਐਸਐਸਪੀ ਸਾਹਿਬ ਨੇ ਕੁਛ ਨਹੀਂ ਕਿਹਾ, ਮਾਰ ਕਰਕੇ ਰੱਖ ਲਈ। ਸਾਨੂੰ ਕਹਿੰਦੇ ਵੀ ਅਸੀਂ ਫੋਨ ਕਰ ਦਾਂਗੇ ਤੇ ਕੋਈ ਨਹੀਂ, ਤੁਹਾਡਾ ਨਿਬੜ ਜਾਊਗਾ।
ਪਰ ਜਿਨ੍ਹਾਂ ਦੇ ਘਰੇ ਚੋਰੀ ਹੋਈ ਸੀ, ਉਹ ਵੀ ਇੱਥੇ ਪਹੁੰਚੇ ਸੀ, ਉਹ ਕਹਿੰਦੇ ਵੀ ਚੋਰੀ ਇਹਨਾਂ ਨੇ ਕੀਤੀ ਹੈ, ਮੈਂ ਸਾਰਾ ਮਹੱਲਾ ਕਹਿੰਦਾ।
ਸਾਰਾ ਮਹੱਲਾ ਕਹਿੰਦਾ, ਕੈਮਰੇ ਝੂਠ ਤਾਂ ਨਹੀਂ ਬੋਲਦੇ ਬਾਈ ਜੀ।
ਦੱਸੋ।
ਅੱਛਾ, ਹੁਣ ਅੱਜ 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 ਕਿਉਂ ਤੁਸੀਂ ਫਿਰ ਚੜੇ ਥੱਲੇ ਤੁਹਾਡੇ ਭਰਾ ਨੂੰ?
ਸਰ, ਬੋਨਾ ਚੌਂਕ ਚੋਂ ਦੁਕਾਨਾਂ ਵਾਲਿਆਂ ਨੂੰ ਵੀ ਨਹੀਂ ਪਤਾ ਵੀ ਚੋਰੀ ਹੋਈ ਹੈ ਕਿ ਨਹੀਂ।
ਇੱਕ ਮਿੰਟ, ਉਹਨੂੰ ਬੋਲਣ ਦਿਓ।
ਚਾਰ ਪੰਜ ਦੁਕਾਨਾਂ ਬੋਨਾ ਚੌਂਕ ਚੋਂ, ਉਹਨਾਂ ਨੂੰ ਵੀ ਨਹੀਂ ਪਤਾ ਵੀ ਚੋਰੀ ਹੋਈ ਹੈ ਕਿ ਨਹੀਂ ਹੋਈ। ਇੱਥੇ ਕੋਈ ਰੌਲਾ ਨਹੀਂ ਪਿਆ, ਕੋਈ ਕੁਛ ਨਹੀਂ।
ਇੱਕ ਜਾਣੇ ਨੂੰ ਬੋਲਣ ਦਿਓ, ਤੂੰ ਬਾਅਦ ਚ ਬੋਲ ਲਈ।
ਇੱਕ ਇੱਕ ਮਿੰਟ ਵੀਰ ਜੀ, ਚਾਰ ਸਵੇਰੇ ਕੈਮਰੇ ਲੱਗੇ ਆ ਭੋਨਾ ਚੌਂਕ 'ਚ, ਸਾਨੂੰ ਦਿਖਾ ਦੇਣ ਵੀ ਚੋਰੀ ਹੋਈ।
ਠੀਕ।
ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਕੈਮਰਾ ਲੱਗਾ ਪਿਆ, ਸਾਨੂੰ ਦਿਖਾ ਦੇਣ ਚੋਰੀ ਹੋਈ ਆ। ਦੂਜੀ ਗੱਲ ਆ, ਜਦੋਂ ਚੋਰੀ ਹੋਈ ਆ ਸਾਨੂੰ ਮੌਕਾ ਦਿਖਾਉਣਾ ਚਾਹੀਦਾ ਸੀ। ਜਦੋਂ ਅਸੀਂ
ਇੱਕ ਮਿੰਟ, ਤੁਹਾਡਾ ਜਦੋਂ ਪੁਲਿਸ ਦੇ ਨਾਲ ਗੱਲਬਾਤ ਹੋ ਰਹੀ ਸੀਗੀ ਸਾਰੀ, ਤੁਸੀਂ ਜਾਂਚ ਕਰਵਾ ਰਹੇ ਸੀ, ਫਿਰ ਅੱਜ ਕੀ ਜ਼ਰੂਰਤ ਪਈ ਉੱਪਰ ਚੜ੍ਹਨ ਦੀ?
ਜ਼ਰੂਰਤ ਇਸ ਤਰ੍ਹਾਂ ਭਾਈ ਵੀ ਸਾਡੇ ਤੋਂ ਪੈਸੇ ਮੰਗ ਰਹੇ ਆ ਵੀ ਰਾਜੀਨਾਮਾ ਕਰਾ ਦਿੰਦੇ ਆ, ਸਾਡੀ ਛਾਪ ਚੱਕੀ ਆ, ਸਾਡੇ ਤਿੰਨ ਜੋੜੇ ਕੰਗਣ ਦੇ ਚੱਕੇ ਆ, ਇੱਕ ਮੁੰਦਰੀ ਚੱਕੀ ਆ ਤੇ ਪੰਜ ਹਜ਼ਾਰ ਰੁਪਈਆ ਚੱਕਿਆ। ਅਸੀਂ ਕਿਹਾ ਵੀ ਸਾਨੂੰ ਪ੍ਰੂਫ ਦਿਖਾ ਦਿਓ।
ਕਿੰਨੇ ਪੈਸੇ ਦੀ ਮੰਗ ਕੀਤੀ, ਕਿਹੜੇ ਕੀਤੀ ਦੀ ਮੰਗ,
ਪੈ ਪੈਸੇ ਉਹ ਲੱਖ ਡੇਢ ਲੱਖ ਦੀ ਮੰਗ ਕਰਦੇ ਆ, ਲੱਖ ਤੋਂ ਡੇਢ ਲੱਖ ਦੇ ਵਿੱਚ ਵਿੱਚ ਕਹਿੰਦੇ ਬੰਦੇ ਬੰਦੇ ਕਹਿੰਦੇ ਫੈਸਲਾ ਕਰਾ, ਇਹੀ ਮੰਗ ਰਹੇ ਆ ਜਿਨ੍ਹਾਂ ਦੇ ਘਰੇ ਕਹਿੰਦੇ ਝੂਠਾ ਇਲਜ਼ਾਮ ਲਾਉਂਦੇ ਚੋਰੀ ਦਾ ਵੀ ਚੋਰੀ ਹੋਈ ਆ ਸਾਡੇ।
ਕੌਣ ਮੰਗ ਰਿਹਾ ਤੁਹਾਡੇ ਤੋਂ? ਜਿਨ੍ਹਾਂ ਦੇ ਘਰੇ ਚੋਰੀ ਹੋਈ ਉਹ ਮੰਗ ਰਹੇ ਆ।
ਹਾਂ, ਉਹ ਉਹ ਮੰਗ ਰਹੇ। ਉਹ ਉਹ ਕਹਿੰਦੇ ਕੈਮਰਿਆਂ ਨੇ, ਮੈਂ ਕਿਹਾ ਕੈਮਰਾ ਵਿੱਚ ਤਾਂ ਆਇਆ ਨਹੀਂ। ਕਹਿੰਦੇ ਸਾਡੀਆਂ ਬੁੜੀਆਂ ਨੇ ਵੇਖਿਆ, ਤਿੰਨ ਬੁੜੀਆਂ ਨੇ ਵਿੱਚ ਤਿੰਨ
ਹੁਣ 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 ਤੈਨੂੰ ਤੁਹਾਡੇ ਭਰਾ ਨੂੰ ਰਿਹਾ ਕਦੋਂ ਕੀਤਾ ਇਹਨਾਂ ਨੇ?
ਰਿਹਾ। ਹੁਣ ਮੈਂ ਖੰਭੇ ਤੇ ਚੜ੍ਹਿਆ ਤੇ ਹੁਣ ਇਹਨਾਂ ਨੇ ਛੱਡਿਆ ਸਾਨੂੰ। ਅਸੀਂ ਉੱਥੇ ਜਿਹੜੇ ਜਾਂਦੇ ਸੀ ਸਾਡੇ ਤਾਂ ਪੈਸਿਆਂ ਦੀ ਮੰਗ ਕਰਦੇ ਸੀ, ਰੋਟੀ ਵਾਸਤੇ ਪੈਸੇ ਦਿਓ, ਚਾਹ ਵਾਸਤੇ ਪੈਸੇ ਦਿਓ।
ਕੀ ਹੁਣ ਪੁਲਿਸ ਨੇ ਕੀ ਕਿਹਾ ਤੁਹਾਨੂੰ, ਕੀ ਵਿਸ਼ਵਾਸ ਦਵਾਇਆ ਥੱਲੇ ਤਾਰਿਆ?
ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਕਿਹਾ ਵੀ ਜਿਹੜੇ ਜਿਹੜੇ ਦੋਸ਼ੀ ਬੰਦੇ ਹੈਗੇ ਆ, ਜੇ ਜੋ ਨੌਕਰੀ ਕਰਦੇ ਆ ਉਹਨਾਂ ਨੂੰ ਨੌਕਰੀ ਲਾਇਆ ਜਾਵੇ। ਇਹ ਗੋਰੇ ਕਿਆ ਨੇ ਚਾ ਚਿੱਟੇ ਦਾ ਕੰਮ ਕਰਦੇ ਆ, ਇਹ ਚਾਰ ਪੰਜ ਜਣਿਆਂ ਨੇ ਮਹੱਲੇ 'ਚ ਫਸਾਏ ਹੋਏ ਆ ਚਿੱਟੇ ਦੇ ਕੇਸ 'ਚ ਨਜਾਇਜ਼।
ਆ ਚੌਕ ਦੇ ਉੱਪਰ ਇੱਕ ਨੌਜਵਾਨ ਜਿਹੜਾ ਹੈਗਾ ਟਾਵਰ ਦੇ ਉੱਤੇ ਚੜ੍ਹਿਆ, ਬਿਜਲੀ ਦੇ ਪੋਲ ਦੇ ਉੱਪਰ ਚੜ੍ਹਿਆ ਹੈਗਾ, ਕਾਫੀ ਉੱਚਾ ਪੋਲ ਹੈ, ਔਰ ਕੀ ਮੇਨ ਕਾਰਨ ਸੀਗਾ ਤੁਸੀਂ ਉਤਾਰਿਆ ਉਹਨੂੰ ਆ ਕੇ?
ਹਾਂਜੀ, ਇਹਦੇ ਵਿੱਚ ਜਿਹੜਾ ਥਾਣੇ ਸਿਟੀ ਸਾਊਥ ਦਾ ਮਾਮਲਾ ਹੈ। ਇਹਦੇ ਵਿੱਚ ਅ, ਜਿਹੜਾ ਸੀ ਹਰਮਨ ਸਿੰਘ ਪੁੱਤਰ ਹਰਦੇਵ ਸਿੰਘ ਏ, ਮੋਨਾ ਚੌਂਕ ਦਾ ਹੀ, ਇਹਦੀ ਇਹਦੇ ਘਰੇ ਚੋਰੀ ਹੋਈ ਸੀ ਅ, ਕੋਈ ਦੋ ਤਿੰਨ ਦਿਨ ਪਹਿਲਾਂ। ਉਹ ਚੋਰੀ ਦੇ ਸਬੰਧ ਵਿੱਚ ਉਹਨੇ ਇਹਦਾ ਨਾਮ ਲਾਇਆ ਸੀ ਜਿਹੜਾ ਇਹ ਬਬਲਜੀਤ ਸਿੰਘ ਏ, ਤੇ ਇਹਦੇ ਕਰਕੇ ਇਹਨੂੰ ਜਿਹੜਾ ਥਾਣੇ ਬ- ਜਿਹੜਾ ਲੈ ਕੇ ਆਂਦਾ ਸੀ ਜੀ। ਤੇ ਇਹਦਾ ਜਿਹੜਾ ਹੁਣ ਜਿਹੜਾ ਉਹਦਾ ਭਰਾ, ਬਬਲਜੀਤ ਦਾ ਭਰਾ ਇਹ ਹਰਜਿੰਦਰ ਸਿੰਘ, ਇਹ ਜਿਹੜਾ ਇਹਦੇ ਉੱਪਰ ਚੜ ਗਿਆ ਸੀ, ਲੈ ਮੇਰੇ ਭਰਾ ਨੂੰ ਜਿਹੜਾ ਗਲਤ ਜਿਹੜਾ ਥਾਣੇ ਬਿਠਾਇਆ ਹੈ। ਤੇ ਉਹਦੇ ਵਿੱਚ ਅਸੀਂ ਜਿਹੜਾ ਸਾਰੇ ਜਿਹੜਾ ਹੈਗਾ ਵੈਰੀਫਾਈ ਕਰਕੇ ਜੋ ਵੀ ਹੈਗਾ ਉਹ ਤੱਥ ਸਾਹਮਣੇ ਲਿਆਵਾਂਗੇ ਜੀ।
ਤੇ ਬਬਲਜੀਤ ਹੁਣ ਤੁਹਾਡੀ ਕਸਟਡੀ 'ਚ ਹੈਗਾ ਕਿ ਉਹਨੂੰ ਛੱਡ ਦਿੱਤਾ ਗਿਆ
ਇਹ ਬਬਲਜੀਤ ਨੂੰ ਭੇਜਤਾ ਸੀ ਪੁੱਛਗਿੱਛ ਤੋਂ ਬਾਅਦ।
ਪੁੱਛ ਗਿੱਛ ਤੋਂ ਬਾਅਦ?
ਹਾਂਜੀ ਹਾਂਜੀ।
ਫਿਰ ਇਹਨੇ ਅੱਜ ਇਹ ਕਿਉਂ ਆਰੋਪ ਲਗਾਏ ਜੀ ਵੀ ਸਾਡੇ ਭਰਾ ਨੂੰ ਜਿਹੜਾ ਤੰਗ ਕੀਤਾ ਗਿਆ, ਨਜਾਇਜ਼ ਫੜਿਆ ਗਿਆ?
ਉਹ ਇਹਨ- ਇਹਨੂੰ ਇਹ ਹੈ ਵੀ ਜਿਹੜਾ ਉਹ ਜਿਹੜੇ ਮਦਈ ਉਹ ਇਹਦੇ ਤੇ ਆਰੋਪ ਲਾਉਂਦੇ ਆ ਵੀ ਇਹਨੇ ਚੋਰੀ ਕੀਤੀ ਹੈ।
ਤੇ ਇਨਵੈਸਟੀਗੇਸ਼ਨ ਹੋ ਗਈ ਸਾਰੀ ਉਹਦੀ?
ਇਨਵੈਸਟੀਗੇਸ਼ਨ ਕਰ ਰਹੇ ਆ।
ਸਰ, ਕਦੋਂ ਟਾਵਰ ਚੜਿਆ ਸੀ, ਹੁਣ ਕਦੋਂ ਉਤਾਰਿਆ ਗਿਆ ਇਹਨੂੰ?
ਇਹ ਕਰੀਬ ਇੱਕ ਘੰਟਾ ਪਹਿਲਾਂ ਚੜਿਆ ਸੀ।
ਸਰ, ਮੁਲਾਜ਼ਮਾਂ ਤੇ ਵੀ ਆਰੋਪ ਲਾਏ ਆ ਕਿ ਪੈਸੇ ਮੰਗਦੇ ਸੀ ਇਲਾ- ਮੁਲਾਜ਼ਮ ਜਿਹੜੇ, ਫਿਰ ਕਾਰਵਾਈ ਕਰਾਂਗੇ।
ਜਿਹੜੇ ਵੇਖੋ ਸਾਡੇ ਜਿਹੜੇ ਮੁਲਾਜ਼ਮਾਂ ਜਾਂ ਕਿਸੇ ਦੇ ਆਰੋਪ ਜਿਹਦੇ ਤੇ ਵੀ ਲਾਇਆ, ਉਹ ਅਸੀਂ ਉਹਨੇ ਸਾਨੂੰ ਲਿਖ ਕੇ ਦਿੱਤਾ, ਅਸੀਂ ਉਹਦੀ ਇਨਕੁਆਇਰੀ ਕਰਾਂਗੇ। ਬਾਅਦ ਇਨਕੁਆਇਰੀ ਜੋ ਵੀ ਸ- ਸਹੀ ਆਊਗਾ ਫੈਸਲਾ ਉਹ ਦਿੱਤਾ ਜਾਊਗਾ।
ਤੇ ਨੌਜਵਾਨ ਉਤਰਿਆ ਜੀ?
ਹਾਂਜੀ, ਨੌਜਵਾਨ ਉਤਰ ਆਇਆ।